ਕੋਈ ਮਿਸਟੇਕ ਨਾ ਹੋ ਜਾਵੇ, ਗਲਤੀ ਨਾ ਹੋ ਜਾਵੇ। ਇੱਥੇ ਸਭ ਕੁਝ ਮਾਫ ਹੈ, ਕਿਉਂਕਿ ਜਦੋਂ ਚੰਗਾ ਕੰਮ ਹੋਵੇ ਤਾਂ ਸਾਰਿਆਂ ਨੂੰ ਵਡਿਆਈ ਕਰਨੀ ਚਾਹੀਦੀ ਹੁੰਦੀ ਆ। ਨਾਲ ਨਾਲ ਕੈਸ਼ ਪ੍ਰਾਈਜ਼ ਮਿਲਣੇ ਨੇ। ਹਾਂਜੀ, ਵੈਰੀ ਗੁੱਡ, ਬਹੁਤ ਵਧੀਆ। ਇਹਨਾਂ ਦੇ ਬੱਚੇ, ਇਹਨਾਂ ਦੇ ਮਾਂ-ਬਾਪ ਵੀ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਸਖਤ ਮਿਹਨਤ ਕਰਨੀ ਪੈਂਦੀ ਹੈ ਬੱਚਿਆਂ ਨੂੰ ਚੰਗਾ ਬਣਾਉਣ ਵਾਸਤੇ। ਸੋ ਅਗਲਾ ਬੱਚਾ ਜਿਹੜਾ ਹੈਗਾ, ਜਿਹੜਾ ਹੁਣ ਇਸ ਬੱਚੀ ਦੇ ਸਾਢੇ ਅੱਠ ਪੁਆਇੰਟ ਨੇ ਜੀ। ਬੋਲੇ ਸੋ ਨਿਹਾਲ। ਸੋ ਜਿੱਥੇ ਅੱਜ ਦੇ ਸਮਾਗਮ ਬਹੁਤ ਵਧੀਆ ਢੰਗ ਮੂਲ ਮੰਤਰ ਹੋ ਗਿਆ, ਪੰਜ ਪਿਆਰੇ, ਦਸ ਸਾਹਿਬਾਨਾਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ ਹੈਰਾਨ ਕਰਨ ਵਾਲੇ। ਕਈ ਵਾਰ ਦੋ ਦੋ ਸਾਲ ਦੇ ਬੱਚਿਆਂ ਨੂੰ ਆਉਂਦੇ ਨੇ, ਇਹਨਾਂ ਜਿਹੜੇ ਸਾਡੇ ਕੋਲ ਬੱਚੇ ਕੰਪੀਟੀਸ਼ਨ ਦੇ ਵਿੱਚ ਆਉਂਦੇ ਨੇ। ਸੋ ਤੁਸੀਂ ਇੱਕ ਮਾਣ ਕਰਿਆ ਕਰੋ ਵੀ ਤੁਹਾ ਆਪਣੇ ਤੇ, ਗੁਰਸਿੱਖੀ ਤੇ, ਤਾਂ ਜੋ ਸਾਡਾ ਇਹ ਜਿਹੜਾ ਬੱਚਿਆਂ ਦਾ ਪ੍ਰੋਗਰਾਮ ਹੈ, ਅਸੀਂ ਇਸ ਤੋਂ ਵੀ ਅੱਗੇ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਕਈ ਵਾਰ ਗਲਤੀ ਵੀ ਹੋ ਜਾਂਦੀ, ਮਿਸਟੇਕਾਂ ਵੀ ਹੋ ਜਾਂਦੀਆਂ ਨੇ, ਉਹਨੂੰ ਨਾ ਦੇਖਿਓ। ਜੇਕਰ ਉਹਨਾਂ ਨੂੰ ਨੋ ਆਪਾਂ ਨੋਟ ਕਰਨ ਲੱਗੇ, ਫਿਰ ਜਿਹੜੇ ਪ੍ਰਬੰਧਕ ਨੇ ਉਹਨਾਂ ਦਾ ਦਿਲ ਜਿਹਾ ਟੁੱਟ ਜਾਂਦਾ। ਅਗਲਾ ਕਹਿੰਦਾ ਵੀ ਚੰਗਾ ਕੀਤਾ ਦੀ ਵੀ ਉਹਨਾਂ ਦਾ ਕੋਈ ਫਾਇਦਾ ਨਹੀਂ ਹੋਇਆ, ਵੀ ਉਨੀ ਮੇਰੀ ਉਹ ਹੋ ਗਈ। ਕਿਉਂਕਿ ਜਦੋਂ ਕੋਈ ਕੰਮ ਕਰਨਾ ਹੋਵੇ, ਇਹ ਕੰਮ ਹੈ ਤਾਂ ਸੌਖੇ ਨਹੀਂ ਹੈਗੇ। ਰਿਜ਼ਲਟ ਕੱਢਣੇ, ਸੁਣਨਾ। ਕਈ ਬੱਚੇ ਜਿਹੜੇ ਸਿਲੇਬਸ ਤੋਂ ਬਾਹਰ ਬਾਣੀ ਯਾਦ ਕਰੀ ਬੈਠੇ ਨੇ। ਮੇਰੇ ਕੋਲ ਮੈਡਮ ਆਏ ਸੀ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਜੋ ਕਿ ਸਿੱਖ ਕਮਿਊਨਿਟੀ ਕਾਲਜ ਦੇ ਵਿੱਚ ਸੇਵਾ ਨਿਭਾ ਰਹੇ ਨੇ। ਉਹਦੇ ਬੱਚਿਆਂ ਨੂੰ ਕਾਫੀ ਬਾਣੀਆਂ ਯਾਦ ਨੇ। ਇਹਨਾਂ ਤੋਂ ਜਿਹੜਾ ਸਿਲੇਬਸ ਦਿੱਤਾ ਸੀ ਬੱਚਿਆਂ ਨੂੰ ਅਸੀਂ, ਉਹ ਤੋਂ ਵੀ ਬਾਹਰ ਬਾਣੀਆਂ ਯਾਦ ਨੇ। ਉਹ ਕਹਿੰਦੇ ਵੀ ਮੇਰੇ ਬੱਚਿਆਂ ਨੂੰ ਕਾਫੀ ਬਾਣੀ ਯਾਦ ਹੈ, ਪਰ ਇੱਥੇ ਦਾ ਜਿਹੜਾ ਅੱਜ ਦਾ ਪ੍ਰੋਟੋਕਾਲ ਹੈ, ਅਨੁਸ਼ਾਸਨ ਹੁੰਦਾ ਕਿ ਨਾ, ਸਾਡਾ ਜਿਹੜਾ ਪ੍ਰੋਗਰਾਮ ਦਾ ਪੂਰਾ ਥੀਮ ਹੁੰਦਾ ਹੈ, ਉਹ ਹੁੰਦਾ ਵੀ ਜਿਹੜਾ ਅਸੀਂ ਸਿਲੇਬਸ ਦਿੱਤਾ ਉਹਦੇ ਵਿੱਚੋਂ ਹੀ ਰਿਜ਼ਲਟ ਕੱਢਣਾ, ਵੀ ਉਹਦੇ ਵਿੱਚੋਂ ਰਿਜ਼ਲਟ ਕੱਢਣਾ। ਇਹ ਵਧੀਆ ਗੱਲ ਹੈ ਕਿ ਅਸੀਂ ਬੱਚਿਆਂ ਨੂੰ ਗੁਰੂ ਗ੍ਰੰਥ ਸਾਹਿਬ ਪੂਰਨ ਯਾਦ ਕਰਾ ਦਈਏ। ਇਹ ਸਾਡੀ ਬੱਚਿਆਂ ਦੇ ਵਿੱਚ ਇੱਕ ਚੰਗਾ ਗੁਣ ਪੈਦਾ ਹੋਣਾ ਹੈ, ਕਿਉਂਕਿ ਉਹ ਗੁਰਬਾਣੀ ਨਾਲ ਜੁੜਨਗੇ, ਉਹਨਾਂ ਨੂੰ ਕੋਈ ਮਾੜਾ ਸਮਾਂ ਨਹੀਂ ਵੇਖਣਾ ਪਵੇਗਾ, ਕਿਤੇ ਗਲਤ ਪਾਸੇ ਨਹੀਂ ਜਾਣਗੇ, ਕਿਸੇ ਨਸ਼ਿਆਂ ਦੇ ਵੱਲ ਨਹੀਂ ਜਾਣਗੇ। ਇਹ ਗੁਰਬਾਣੀ ਕੰਠ ਹੈ ਜਿਹੜੀ ਨਾ ਗੁਰੂ ਸਾਹਿਬ ਨੇ ਦਿੱਤੀ, ਗੁਰਬਾਣੀ ਕੰਠ ਕਰਨੀ ਸਭ ਤੋਂ ਵੱਡਾ ਉਦਮ ਹੈ। ਇਹ ਉਦਮ ਕਰੋ, ਵਧੀਆ ਗੱਲ ਹੈ। ਕਦੇ ਇਹ ਨਾ ਸੋਚੋ ਮੇਰੇ ਬੱਚੇ ਨੂੰ ਪ੍ਰਾਈਜ਼ ਨਹੀਂ ਮਿਲਿਆ, ਮੇਰੇ ਬੱਚੇ ਨੂੰ ਆਹ ਨਹੀਂ ਮਿਲਿਆ। ਕਦੇ ਵੀ ਪ੍ਰਾਈਜ਼ ਵੱਲ ਨਹੀਂ ਦੇਖਣਾ। ਇਹ ਸੋਚਿਆ ਕਰੋ ਕਿ ਸਭ ਤੋਂ ਵੱਡਾ ਪ੍ਰਾਈਜ਼ ਇਹ ਹੈ ਵੀ ਤੁਹਾਡਾ ਬੱਚਾ ਬਾਣੀ ਪੜ੍ਹਦਾ ਹੈ। ਸੋ ਆਓ ਸਮਾਪਤੀ ਵੱਲ ਚੱਲਦੇ ਹਾਂ। ਇੱਕ ਬੱਚੇ ਨੇ ਸ਼ਬਦ ਕਰਨਾ ਹੈ। ਆਜਾ ਬੇਟਾ ਜੀ, ਆਜਾ, ਕਿਉਂਕਿ ਹਾਂਜੀ, ਕਿਹੜਾ ਸ਼ਬਦ ਹੈ?
ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ।
ਵੈਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓ ਵਾਸੀ ਪੁਰੀ ਅਨੰਦ।
ਦਾ ਹੱਕ ਸੱਚ ਦੇ ਰਾਹ ਦਾ ਰਾਹੀ ਹੈ। ਇੱਕ ਮਾਲਾ ਤੇ ਦਸੀ ਹੱਥ ਦੂਜੇ, ਉਹ ਸੰਤ ਦੇ ਨਾਲ ਸਿਪਾਹੀ ਐ। ਉਹਨੇ ਕੌਮ ਸਜਾਈ ਸ਼ੇਰਾਂ ਜਿਹੀ, ਵਿੱਚ ਰੱਖੇ ਕੋਈ ਪਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਉਹਨੇ ਪਾ ਪਤਾਸੇ ਪਾਣੀ ਵਿੱਚ ਸੀ, ਬੋਲ ਇਲਾਹੀ ਕੋਲ ਤੇ ਵਿੱਚ ਜੁੱਤ ਮਿਲਾ ਕੇ ਖੰਡੇ ਦੀ ਮਰਦ ਵਿਲੱਖਣ ਤੋਲਦੇ। ਜਿਹਨੇ ਸੀਸ ਦਿੱਤਾ ਗੁਰੂ ਆਪਣੇ ਨੂੰ, ਉਹ ਥਾਂ ਥਾਂ ਤੇ ਸਿਰ ਧਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਕਦੇ ਸਰਸਾ ਨੇ, ਕਦੇ ਗੜੀਆਂ ਨੇ, ਕਦੇ ਸਰਹੰਦ ਦੀਆਂ ਲੀਹਾਂ ਨੇ ਬੜਾ ਰੋਕਿਆ, ਪਰ ਅਸੀਂ ਰੁਕੇ ਨਹੀਂ, ਇਤਿਹਾਸ 'ਚ ਸਾਡੀਆਂ ਲੀਹਾਂ ਨੇ। ਜਿਨ੍ਹਾਂ ਮਾੜੇ ਸੱਥਰ ਯਾਰ ਦੇ ਅੱਖ ਖੇੜੀਆਂ ਵਾਲੀਆਂ ਕਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਇਹ ਦਾਨੀ ਕਵੀ ਤਪਸਵੀ ਹੈ, ਇਹ ਤਿਆਗੀ ਸਭ ਕੁਝ ਵਾਰ ਦਿੰਦੇ। ਇਹ ਤੇਗ ਦੇ ਧਨੀ ਤਾਂ ਉੱਤਮ ਨੇ, ਪਰ ਕਲਮ ਨਾਲ ਵੀ ਮਾਰ ਦਿੰਦੇ। ਜਿਹੜੇ ਆਸ਼ਿਕ ਹੋਣ ਆਜ਼ਾਦੀਆਂ ਦੇ, ਉਹ ਕਦੇ ਗੁਲਾਮੀ ਜਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹੋ ਜਿਹੇ ਮੁਕਾਬਲਿਆਂ 'ਚ ਭੇਜਿਆ ਕਰੋ ਜੀ। ਗਰੁੱਪ ਫੋਟੋ ਕਰਵਾ ਲਿਓ, ਬੱਚਿਆਂ ਨੂੰ ਵੀ ਬੇਨਤੀ ਹੈ, ਗਰੁੱਪ ਫੋਟੋ ਕਰਵਾ ਲਓ ਸਾਰੇ ਜਿਨ੍ਹਾਂ ਨੂੰ ਪ੍ਰਾਈਜ਼ ਮਿਲੇ।
ਪਾਪਾ, ਪਾਪਾ ਮੈਂ ਰੁਕਿਆ।
ਪਾਤੇ ਸਾਰਿਆਂ ਦੇ ਇਹਨਾਂ ਦਾ ਅੱਡ ਪਾਉਣੇ ਬਾਅਦ ਵਿੱਚ, ਪਹਿਲਾਂ ਇਹਨਾਂ ਨੂੰ ਕਰ ਲਈਏ। ਆਓ ਤੁਸੀਂ ਪਹਿਲਾਂ ਫੋਟੋ ਕਰਾ ਲਓ।
ਆਜੋ ਪਹਿਲਾਂ ਸਾਰੇ ਆਵੇ, ਆਜੋ ਆਜੋ ਸਾਰੇ।
ਆਜੋ ਬੱਚੇ, ਆਜੋ। ਯਾਰ ਤੁਸੀਂ ਹੁਣ ਫੋਟੋ ਕਰ ਹੈਲੋ ਇੱਕ ਫੋਟੋ ਯਾਰ, ਤੂੰ ਐ ਕਰਿਆ ਕਰ ਫੋਟੋ।
ਏਕਮ ਓਏ, ਏਦਾਂ ਕਰੀ, ਐਂ ਕਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸਰਪੰਚ ਪਿੰਡ ਮਾਜਰੇ ਤੋਂ ਜੀ। ਅੱਜ ਅਸੀਂ ਭਗਤ ਰਵਿਦਾਸ ਜੀ ਦੇ ਜਨਮ ਦਿਨ 'ਤੇ ਸਾਡੇ ਪਿੰਡ ਦੇ ਕੁਲਵੰਤ ਸਿੰਘ ਦੀ ਰਹਿਨੁਮਾਈ ਹੇਠ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਜਿਸ ਦੇ ਵਿੱਚ ਛੋਟੇ ਛੋਟੇ ਬੱਚਿਆਂ ਦਾ ਕੱਲ੍ਹ ਦਸਤਾਰਬੰਦੀ ਕਰਵਾਈ ਅਤੇ ਅੱਜ ਗੁਰਬਾਣੀ ਕੰਠ ਦੇ ਮੁਕਾਬਲੇ ਕਰਵਾਏ। ਔਰ ਸਾਨੂੰ ਇਹਦੇ ਵਿੱਚ ਬਹੁਤ ਹੀ ਛੋਟੇ ਛੋਟੇ ਬੱਚਿਆਂ ਨੂੰ ਦੇਖ ਕੇ ਬੜੀ ਖੁਸ਼ੀ ਹੋਈ, ਕਿਉਂਕਿ ਅਸੀਂ ਬੱਚਿਆਂ ਨੂੰ ਸਿਖਾਵਾਂਗੇ ਤਾਂ ਹੀ ਬੱਚੇ ਸਾਡੇ ਗੁਰਸਿੱਖੀ ਜੀਵਨ ਨਾਲ ਜੁੜਨਗੇ। ਇਸ ਕਰਕੇ ਮੈਂ ਆਪਣੇ ਪਿੰਡ ਵਾਸੀਆਂ ਨੂੰ ਅਤੇ ਆਪਣੇ ਪੰਜਾਬ ਵਾਸੀਆਂ ਨੂੰ ਆਪਣੇ ਵੱਲੋਂ ਅਤੇ ਆਪਣੇ ਪਰਿਵਾਰ ਵੱਲੋਂ ਸਾਰਿਆਂ ਨੂੰ ਪ੍ਰਕਾਸ਼ ਪੁਰਬ 'ਤੇ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵੰਤ ਸਿੰਘ ਪਿੰਡ ਮਾਜਰੇ ਤੋਂ ਜੀ। ਤੇ ਆਪਾਂ ਨੇ ਬਹੁਤ ਵਧੀਆ ਲੱਗਿਆ ਜਿਹੜਾ ਬੱਚਿਆਂ ਨੇ ਦਸਤਾਰ ਮੁਕਾਬਲਾ ਕਰਾਇਆ ਜੀ ਪੰ- ਪਿੰਡ ਮਾਜਰੇ ਦੇ ਵਿੱਚ, ਤੇ ਅੱਜ ਸੀਗਾ ਗੁਰਬਾਣੀ ਕੰਠ ਮੁਕਾਬਲਾ ਆਪਣੇ ਗੁਰੂ ਰਵਿਦਾਸ ਭਗਤ ਜੀ ਦੇ ਜਨਮ ਦਿਹਾੜੇ ਤੇ। ਇਹ ਆਪਾਂ ਨੇ ਉਪਰਾਲਾ ਕੀਤਾ ਜੀ, ਮਹਾਰਾਜ ਦੀ ਬਖਸ਼ਿਸ਼ ਹੋਈ ਆ ਤੇ ਬੱਚਿਆਂ ਨੇ ਹੁੰਮ ਹੁਮਾ ਕੇ ਪੂਰੇ ਵਧੀਆ ਢੰਗ ਨਾਲ ਉਹਨਾਂ ਨੇ ਭਾਗ ਲਿਆ ਏ ਤੇ ਸਾਨੂੰ ਬਹੁਤ ਖੁਸ਼ੀ ਹੋਈ ਆ। ਤੇ ਸਭ ਤੋਂ ਵਧੀਆ ਲੱਗਿਆ ਜੀ ਜਿਹੜੇ ਬੱਚੇ, ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਇੰਨਾ ਵਧੀਆ ਮਤਲਬ ਪੰਜ ਪਿਆਰਿਆਂ ਦੇ ਨਾਮ, ਦਸਾਂ ਗੁਰੂਆਂ ਦੇ ਨਾਮ ਛੋਟੇ ਛੋਟੇ ਬੱਚਿਆਂ ਨੇ, ਮੈਨੂੰ ਬਹੁਤ ਖੁਸ਼ੀ ਹੈ ਕਿ ਇਹਨਾਂ ਨੂੰ ਆਪਣੇ ਜਿਹੜਾ ਇਤਿਹਾਸ ਆ ਉਹਨਾਂ ਨੂੰ ਜਾਣੂ ਕਰਵਾਈਏ ਤੇ ਜਾਣੂ ਵੀ ਚਾਹੀਦਾ, ਆਉਣਾ ਵੀ ਚਾਹੀਦਾ। ਤੇ ਇਹਨਾਂ ਦਾ ਧੰਨਵਾਦ ਬਹੁਤ ਬਹੁਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਓਕੇ, carry on.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਭਗਤ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਤੇ ਪਿੰਡ ਮਾਜਰਾ ਵਿਖੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਬੱਚਿਆਂ ਦੇ ਗੁਰਬਾਣੀ ਕੰਠ ਮੁਕਾਬਲੇ, ਦਸਤਾਰ ਮੁਕਾਬਲੇ ਕਰਵਾਏ ਗਏ ਨੇ, ਜਿਸ ਵਿੱਚ ਬੱਚੇ ਵੱਡੀ ਗਿਣਤੀ ਵਿੱਚ ਪਹੁੰਚੇ ਨੇ। ਸਕੂਲਾਂ ਤੋਂ, ਨਗਰ ਤੋਂ ਜਿਹੜੇ ਬੱਚੇ ਆਏ ਨੇ, ਉਹਨਾਂ ਨੇ ਭਾਗ ਲਿਆ ਵਾ, ਜਿਹਦੇ ਵਿੱਚ ਬੱਚਿਆਂ ਨੂੰ ਕੈਸ਼ ਪ੍ਰਾਈਜ਼ ਵੀ ਦਿੱਤੇ ਗਏ ਨੇ। ਸੋ ਵਧੀਆ ਉਪਰਾਲਾ। ਇਸ ਤਰ੍ਹਾਂ ਦੇ ਸਾਨੂੰ ਪ੍ਰੋਗਰਾਮ ਹਰੇਕ ਪਿੰਡ ਅਤੇ ਸ਼ਹਿਰ ਵਿੱਚ ਕਰਵਾਉਣੇ ਚਾਹੀਦੇ ਨੇ, ਤਾਂ ਜੋ ਜਿਹੜੇ ਸਾਡੇ ਬੱਚੇ ਨੇ ਨਾ, ਉਹਨਾਂ ਨੂੰ ਸਿੱਖੀ ਦੀ ਮੁੱਢਲੀ ਜਾਣਕਾਰੀ ਮਿਲ ਸਕੇ, ਕਿਉਂਕਿ ਜ਼ਿਆਦਾਤਰ ਸਾਡੇ ਬੱਚਿਆਂ ਨੂੰ ਮੁੱਢਲੀ ਜਾਣਕਾਰੀ ਨਹੀਂ ਪਤਾ ਵਾ ਵੀ ਪੰਜ ਪਿਆਰਿਆਂ ਦੇ ਨਾਮ ਕੀ ਨੇ, ਦਸ ਗੁਰੂ ਸਾਹਿਬਾਨਾਂ ਦੇ ਨਾਮ ਕੀ ਨੇ, ਮੂਲ ਮੰਤਰ ਕੀ ਹੈ, ਜੋ ਕਿ ਮੁੱਢਲੀ ਜਾਣਕਾਰੀ ਹੈ ਸਿੱਖ ਧਰਮ ਦੀ, ਇਹ ਬਹੁਤ ਜ਼ਰੂਰੀ ਹੈ। ਸੋ ਇੱਥੋਂ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਭਾਈ ਸਤਵਿੰਦਰ ਸਿੰਘ ਜੀ ਫੌਜੀ ਨੇ ਔਰ ਭਾਈ ਕੁਲਵੰਤ ਸਿੰਘ ਜੀ ਸਰਪੰਚ ਸਾਹਿਬ ਬੈਠੇ ਨੇ, ਇਹਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵੀ ਇਹਨਾਂ ਵੱਲੋਂ ਇਹ ਵੀ ਇੱਕ ਗੱਲ ਕਹੀ ਗਈ ਕਿ ਅੱਗੇ ਨੂੰ ਇਹ ਤੋਂ ਵੀ ਵੱਡਾ ਅਸੀਂ ਇਹ ਪ੍ਰੋਗਰਾਮ ਕਰਾਂਗੇ। ਜਿੱਥੇ ਅੱਜ ਕੈਸ਼ ਪ੍ਰਾਈਜ਼ ਦਿੱਤੇ ਨੇ, ਹੋਰ ਵੀ ਵੱਡੇ ਇਨਾਮ ਦੇਣ ਦੀ ਕੋਸ਼ਿਸ਼ ਕਰਾਂਗੇ। ਕੋਈ ਕਿਰਪਾ ਗੁਰੂ ਨੇ ਕਰਨੀ ਆ, ਚੰਗੇ ਕਾਰਜ ਗੁਰੂ ਸਾਹਿਬ ਜੀ ਆਪ ਹੀ ਕਰਾਉਂਦੇ ਨੇ। ਸੋ ਅਸੀਂ ਕਹਿੰਦੇ ਵੀ ਗੁਰੂ ਸਾਹਿਬ ਸਾਡੇ 'ਤੇ ਕਿਰਪਾ ਕਰਨ ਵੀ ਇਹਨਾਂ ਦੇ ਵੀਰਾਂ ਦੇ ਉੱਪਰ ਵੀ ਅੱਗੇ ਨੂੰ ਹੋਰ ਵਧੀਆ ਕਰਨ। ਇਹ ਸੌਖਾ ਜਿਹਾ ਕੰਮ ਨਹੀਂ ਹੁੰਦਾ, ਜਿੰਨੀ ਵੀ ਸੇਵਾ ਗੁਰੂ ਸਤਿਗੁਰੂ ਜੀ ਆਪ ਲੈਂਦੇ ਨੇ। ਜਿੱਥੇ ਅੱਜ ਅਸੀਂ ਸ਼੍ਰੋਮਣੀ ਭਗਤ ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਬਹੁਤ ਸੰਗਤਾਂ ਨੂੰ ਵਧਾਈਆਂ ਨੇ, ਨਗਰ ਕੀਰਤਨ ਨਿਕਲਣੇ ਨਗਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ। ਔਰ ਦੂਸਰਾ ਜਿਹੜਾ ਇਹ ਬੱਚਿਆਂ ਦਾ ਜਿਹੜਾ ਉਪਰਾਲਾ ਕੀਤਾ ਗਿਆ, ਇਹ ਵਾਕਈ ਹੀ ਸ਼ਲਾਘਾਯੋਗ ਕਦਮ ਹੈ। ਸੋ ਅਸੀਂ ਚਾਹੁੰਦੇ ਹਾਂ ਵੀ ਇਹੋ ਜਿਹੇ ਪ੍ਰੋਗਰਾਮ ਹਰ ਪਿੰਡ ਅਤੇ ਸ਼ਹਿਰ ਵਿੱਚ ਹੋਣੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਸਾਡੇ ਸਾਹਮਣੇ ਬੈਠੇ ਨੇ ਸਤਿੰਦਰ ਸਿੰਘ ਜੀ ਫੌਜੀ, ਜਿਨ੍ਹਾਂ ਨੇ ਬਹੁਤ ਹੀ ਉਤਸ਼ਾਹ ਨਾਲ ਅਤੇ ਬਹੁਤ ਹਿੰਮਤ ਨਾਲ ਇਹ ਪ੍ਰੋਗਰਾਮ ਕਰਵਾਇਆ। ਇਹਦੇ ਵਿੱਚ ਇਹਨਾਂ ਨੇ ਦਸਤਾਰ ਮੁਕਾਬਲੇ ਅਤੇ ਸ਼ਬਦ ਗਾਇਨ ਮੁਕਾਬਲੇ, ਸ਼ਬਦ ਕੰਠ ਮੁਕਾਬਲੇ ਕਰਵਾਏ ਨੇ। ਇਹ ਛੋਟੇ ਛੋਟੇ ਬੱਚਿਆਂ ਨੂੰ ਜੋ ਸਿੱਖੀ ਦੀ ਸਿੱਖਿਆ ਦੇਣੀ ਆ ਨਾ, ਇਹ ਅਸਲ ਦੇ ਵਿੱਚ ਸਿੱਖੀ ਦੀ ਸੇਵਾ ਹੈਗੀ ਹੈ। ਅਤੇ ਅਸੀਂ ਸਤਿੰਦਰ ਸਿੰਘ ਜੀ ਫੌਜੀ, ਜਿਨ੍ਹਾਂ ਨੇ ਬਹੁਤ ਹੀ ਉਤਸ਼ਾਹ ਨਾਲ ਅੱਗੇ ਲੱਗ ਕੇ ਕੰਮ ਕੀਤਾ ਹੈ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਹੈ। ਇਸ ਪ੍ਰਬੰਧਕ ਕਮੇਟੀ ਨੇ ਬਹੁਤ ਜ਼ਿਆਦਾ ਵਧੀਆ ਚੰਗੇ ਢੰਗ ਨਾਲ ਬੱਚਿਆਂ ਨੂੰ ਜੋੜਨ ਦੀ ਉਤਸ਼ਾਹਿਤ ਕੀਤਾ ਹੈ ਅਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਗੁਰਬਾਣੀ ਕੰਠ ਮੁਕਾਬਲੇ ਕਰਵਾ ਰਹੇ ਹਨ ਅਤੇ ਬੱਚਿਆਂ ਨੂੰ ਆਪਣੇ ਧਾਰਮਿਕ ਸਿੱਖੀ ਇਤਿਹਾਸ ਨਾਲ ਜੋੜ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਸੀਂ ਕੀ ਮਹਿਸੂਸ ਕਰਦੇ ਹੋ?
ਬੋਲੋ, ਮੇਰਾ ਪਹਿਲਾ ਸਥਾਨ।
ਹੂੰ ਜਕਾਰਾ ਫਿਰ।
ਜੈਕਾਰਾ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ।
ਪ੍ਰਸ਼ਾਦਾ ਜੀ, ਪ੍ਰਸ਼ਾਦਾ ਜੀ, ਪ੍ਰਸ਼ਾਦਾ ਜੀ, ਪ੍ਰਸ਼ਾਦਾ ਜੀ, ਪ੍ਰਸ਼ਾਦਾ ਜੀ।
ਦਾਲ ਵਾਹਿਗੁਰੂ ਜੀ, ਦਾਲ ਵਾਹਿਗੁਰੂ, ਦਾਲ ਵਾਹਿਗੁਰੂ, ਦਾਲ ਵਾਹਿਗੁਰੂ ਜੀ।
ਪ੍ਰਸ਼ਾਦਾ ਜੀ।
ਦਾਲ ਵਾਹਿਗੁਰੂ ਜੀ, ਦਾਲ ਵਾਹਿਗੁਰੂ ਜੀ।
ਵਾਹਿਗੁਰੂ ਜੀ।
ਦਾਲ ਵਾਹਿਗੁਰੂ ਜੀ, ਦਾਲ ਵਾਹਿਗੁਰੂ ਜੀ।
ਪ੍ਰਸ਼ਾਦਾ ਜੀ, ਪ੍ਰਸ਼ਾਦਾ ਜੀ।